ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੋਈ ਬੱਚੇ ਵਾਲੀ ਤੇ ਕੋਈ ਬੱਚੇ ਤੋਂ ਬਿਨਾਂ ਹੈਗੀਆਂ, ਸਾਰੀਆਂ ਹੀ ਸੂਈਆਂ ਵਾਂ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਆ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਪਸ਼ੂ ਦੀ ਇੱਥੋਂ ਹੀ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾਂ ਹੁੰਦੀ ਆਪਣੀ ਭਾਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ, ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਹੀ ਹੈ ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ ਪੈਂਦਾ, ਤਰਨਤਾਰਨ ਪੈਂਤੀ ਪੈਂਦਾ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ। ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਅੱਗੇ ਕਰਿਆਨੇ ਗਾਂਗਲੋ ਦੋ ਨੰਬਰ ਆਪਣੀ ਗਲੀ ਹੈ। ਅੰਮ੍ਰਿਤ ਮੇਰਾ ਨਾਮ ਹੈ, ਬਾਪੂ ਦਾ ਨਾਮ ਕਵਲ ਸਿੰਘ ਜੀ। ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਹੈ
ਤੇ ਲਾਗੇ ਪੈਂਦੇ ਦੇ ਪਿੰਡਾਂ ਦੇ ਨਾਂ ਨਹੀਂ ਦੱਸਣੇ ਅੱਜ?
ਭਾਜੀ। ਲੋਹਗੜ੍ਹ, ਲਵਾਰਾਂ ਵਾਲਾ, ਧੂਲਕਾ ਤੇ ਹੋਰ ਵੀ ਲਗੇ ਡੇਰੀ ਵਾਲਾ, ਤਰਸਿੱਕਾ, ਫਤੂਵਾਲ, ਨੰਗੀਪੁਰ ਲਾਗੇ ਲਾਗੇ ਪੈਂਦੇ ਆ।
ਅੱਛਾ
ਫਤੂਵਾਲ ਕੇ ਐਫ ਸੀ ਭਾਜੀ ਮਸ਼ਹੂਰ ਆ ਰਹੀ ਆ, ਲੰਘ ਕੇ ਨਾ ਕੇ ਐਫ ਸੀ
ਅੱਛਾ,
ਉੱਥੇ ਇੱਕ ਕਿਲੋਮੀਟਰ ਗਾੜੀ ਦੋ ਕਿਲੋਮੀਟਰ ਪੈਂਦਾ।
ਪੈਂਦੀ, ਕਿਲੋਮੀਟਰ ਪਿੰਡ ਆਪਣਾ ਪਿੰਡ ਆ ਬਟਾਰੀ।
ਠੀਕ ਹੈ ਜੀ,
ਹਾਂਜੀ ਹਾਂਜੀ
ਹਾਂਜੀ, ਜਦੋਂ ਭੈਣ ਭਰਾ ਜਦੋਂ ਜਲੰਧਰ ਲੁਧਿਆਣੇ ਆਉਂਦੇ ਆਉਂਦੇ ਆ ਨਾ, ਕਈਆਂ ਨੂੰ ਪਤਾ ਨਹੀਂ ਲੱਗਦਾ, ਫਿਰ ਐਡਰੈਸ ਪੁੱਛਦੇ ਆ।
ਠੀਕ ਹੈ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਇੰਨੇ ਚਿਰ ਚ ਤੇ ਦੋ ਗਾਵਾਂ ਵਿਖਾ ਦੇਣੀਆਂ ਜਿੰਨੇ ਚਿਰ ਚ
ਹਾਂਜੀ ਹਾਂਜੀ, ਸਹੀ ਗੱਲ ਹੈ ਭਾਜੀ,
ਹਾਂਜੀ ਹਾਂਜੀ ਭਾਜੀ, ਪਰ
ਐਡਰੈਸ ਹੀ ਦੱਸਦੇ ਜੇ ਤਾਂ।
ਜਿੰਨਾ ਡਰੈਸ ਦਾ।
ਦੱਸਣਾ ਪੈਂਦਾ ਵੱਡੇ ਭਾਜੀ ਐਡਰੈਸ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ,
ਹਾਂਜੀ
ਚਲੋ ਸ਼ੁਰੂਆਤ ਜਿਹੜੀ ਫਿਰ ਪਹਿਲੇ ਨੰਬਰ ਵਾਲੀ ਤੋਂ ਕਰਦੇ।
ਭਾਜੀ, ਆ ਗਾਂ ਬਸ
ਅੱਜ ਰੇਟ ਛੋਟੇ ਹੀ ਰਹਿਣੇ ਆ।
ਛੋਟੇ ਛੋਟੇ ਭਾ ਭਾਜੀ ਵੇਖਿਓ,
ਨਿੱਕੇ ਨਿੱਕੇ ਭਾਈ, ਨਿੱਕੇ ਨਿੱਕੇ ਏਡੇ ਏਡੇ ਭਾ ਬਸ।
ਅੱਛਾ
ਹਾਂਜੀ ਹਾਂਜੀ,
ਇੰਨੇ ਦੀ ਕਿਸੇ ਨੇ ਅਨਸਰ ਵੱਛੀ ਨਹੀਂ ਦੇਣੀ ਜਿੰਨੇ ਦੀ ਇਹ ਗਾਂ ਦੇ ਦੇਣੀ ਹੈ।
ਜਿੰਨੇ ਦੀ ਵੱਡੀ ਗਾਂ ਦੀ ਤੀਹ ਕਿਲੋ ਵਾਲੀ ਗਾਂ ਦੇਣੀ ਅੱਜ।
ਅੱਛਾ
ਤੀਹ ਕਿਲੋ ਵਾਲੀ ਭਾਜੀ ਗਾਂ ਵਾ।
ਅੱਛਾ
ਹਾਂਜੀ, ਇਹਨੂੰ ਪੰਤਾਲੀ ਦਿਨ ਹੋ ਗਏ ਭਾਜੀ ਟੀਕਾ ਲੱਗੇ ਨੂੰ।
ਹੁਣ ਭਾਈ ਗਾਂ ਕਹੂਗਾ ਅੱਠ ਕਿਲੋ ਦੁੱਧ,
ਅੱਛਾ,
ਅੱਠ ਕਿਲੋ ਹੋਊਗਾ, ਸੱਤਾਂ ਕਿਲੋ ਦੀ ਗਰੰਟੀ ਦੇਣੀ ਆ।
ਸੱਤ ਕਿਲੋ ਕਰਕੇ ਦਵਾਂ। ਵੇਖੋ ਤੇ ਸਫਾਈਆਂ ਇਦਾਂ ਹੀ ਬੈਠੇ ਰਹੋ ਭਾਵੇਂ ਥਾਂ ਵਿਖਾ
ਠੀਕ ਹੈ,
ਇਹ ਅਵਤਾਰ ਨੂੰ ਮਿਲਣੀਆਂ ਜੀ, ਆਹ ਵੇਖ ਲਓ ਫਰਿੱਜਾਂ।
ਲਓ। ਇੱਧਰ ਦੇਖੋ ਚਵਾਈ ਵੇਖਿਓ ਫੇਰ ਇਹਦੀ ਵੇਖੋ।
ਠੀਕ ਹੈ ਜੀ। ਖੋਲੋ ਫਿਰ, ਤੋਰ ਦਈਏ।
ਹਾਂਜੀ ਹਾਂਜੀ, ਵੇਖੋ ਭਾਜੀ।
ਬਾਕੀ ਚੰਗੀ ਵੱਡੀ ਆ।
ਵੱਡੀ ਆ ਗਾਂ ਭਾਜੀ, ਤੀਹ ਤੋਂ ਬਾਹਰ ਦੁੱਧ ਕੱਢਿਆ ਵਾ ਵੱਡੇ ਭਾਜੀ।
ਹਾਂਜੀ ਹਾਂਜੀ,
ਅੱਛਾ,
ਡੈਕੋਰੇਸ਼ਨ ਹੀ ਪੂਰੀ ਕੀਤੀ ਤੀਹ ਕਿਲੋ ਵਾਲੀ।
ਹਾਂਜੀ ਹਾਂਜੀ, ਵੇਖੋ ਸਾਡੇ ਮੁੰਡੇ ਨੇ ਸ਼ਿੰਗਾਰ ਹੀ ਕਿੰਨਾ ਕੀਤਾ।
ਠੀਕ ਹੈ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਇਹ ਹਾਰ ਸ਼ਿੰਗਾਰ ਦਾ ਨੇ ਵੀ ਭਾਜੀ ਮੁੱਲ।
ਆ ਜਾਓ, ਲੈ ਆਓ ਜੀ।
ਆਓ ਜਾਊਗੀ ਭਾਈ ਬਲੈਰੋ ਗੱਡੀ ਦੀ।
ਠੀਕ ਹੈ।
ਹਾਂਜੀ ਹਾਂਜੀ,
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਉੱਚੀ ਆ,
ਬਹੁਤ ਜ਼ਿਆਦਾ ਚੰਗੀ ਭਾਜੀ,
ਵੱਡੀ ਆ ਭਾਜੀ ਗਾਂ ਤੇ
ਸੱਜਰ ਚੰਗੇ ਦੁੱਧ ਵਾਲੀ ਆ ਯਾਨੀ।
ਤੀਹ ਕਿਲੋ ਵਾਲੀ ਭਾਜੀ, ਤੀਹ ਕਿਲੋ ਵਾਲੀ।
ਪਚਾਨਵੇਂ ਹਜ਼ਾਰ ਦੀ ਭਾਜੀ ਬੰਦਿਆਂ ਨੇ ਗਾਂ ਲਈ ਆ।
ਅੱਛਾ
ਵੀਰ ਨਾ ਥੋੜਾ ਸਾਹਮਣੇ ਦੀ ਮਾਤਾ ਕੋ ਤੇ ਵੀਰ ਬਾਹਰ ਗੱਡੀ ਗੁੱਡੀ ਚਲਾਉਂਦਾ ਚਲੇ ਗਿਆ, ਡਰਾਈਵਰੀ ਕਰਦਾ ਆਪ,
ਅੱਛਾ
ਤੇ ਗਾਂ ਦੇ ਵੀਡੀਓ ਦਾ ਨੰਬਰ ਕਾਢ ਭਾਈ।
ਤੇ ਉਹਨਾਂ ਸਾਡਾ ਵੀਡੀਓ ਤੋਂ ਨੰਬਰ ਕੱਢ ਕੇ ਭਰਾਵਾਂ ਨੇ ਆਪਾਂ ਨੂੰ ਗਾਂ ਦਿੱਤੀ ਆ।
ਵੇਖੋ ਭਾਈ, ਥਾਂ ਫਿਕਸ
ਅੱਛਾ,
ਹਾਂਜੀ ਹਾਂਜੀ, ਇਹ
ਆਰਡਰ ਵਾਲੀ ਆ।
ਠੀਕ ਆ।
ਆ ਵੇਖੋ
ਸਾਡੇ ਚਵਾਈ ਬਹੁਤ ਚੰਗੀ ਆ ਵੀ ਭਾਈ। ਥਣ ਵੇਖੋ, ਜਿਹੜੇ ਭੈਣ ਭਰਾ ਨੂੰ ਪਰਖ ਹੋਈ ਨਾ, ਗਾਂ ਨਹੀਂ ਛੱਡਦਾ।
ਵੇਖੋ
ਹੁਣ ਵੀ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਕਰੂਗੀ, ਚੰਗਾ ਪੱਠਾ ਮਿਲ ਗਿਆ ਗਾਂ ਨੂੰ।
ਤੇ ਮੁੱਲ ਫਿਰ ਇਹਦਾ?
ਮੁੱਲ ਯਾਰ ਗਾਂ ਦੀ ਭਾਈ ਤਾਜੀ ਫੇਰ ਤਾਂ ਲੱਖ ਹੀ ਕਰ ਲੈਂਦੇ।
ਤੁਸੀਂ ਦੱਸ ਦਿਓ ਵੱਡੇ ਭਾਜੀ। ਹੁਣ ਦੇ ਦਈਏ ਪੰਜੀ ਹਜ਼ਾਰ ਰੁਪਏ ਭਾਜੀ,
ਕਰ ਦੋ ਮਾਨਤਾਨ ਹੋਰ।
ਪੰਜ ਹਜ਼ਾਰ ਛੋੜ ਕਰਨੀ ਭਾਈ, ਵੀਹ ਹਜ਼ਾਰ ਦੀ ਗਾਂ ਦੇਣੀ।
ਕਰਾ ਲਓ ਵੱਡੇ ਭਾਜੀ ਜਿੰਨੇ ਕਰਾਓ।
ਅੱਛਾ, ਪੰਜ ਹਜ਼ਾਰ ਤੇ ਉੱਧਰ ਕਰਤੀ ਆ ਤੇ
ਹਾਂਜੀ, ਤੁਸੀਂ ਕਰਾ ਲਓ ਵੱਡੇ ਭਾਜੀ, ਇਹ ਕਿਹੜੀ ਗੱਲ ਕੀਤੀ।
ਹਾਂ, ਵੀਹ ਹਜ਼ਾਰ ਦੀ ਗਾਂ ਦੇ।
ਦੋ ਹੋਰ ਕਰ ਦਈਏ ਫਿਰ, ਦੋ ਹੋਰ ਕਰ ਦਈਏ।
ਹਾਂਜੀ, ਸਤਾਰਾਂ ਹਜ਼ਾਰ ਦੀ ਭਾਜੀ ਦੇਣੀ, ਦੋ ਸੌ ਛੋੜ ਹੀ ਚੋਂ ਕਰਨੀ।
ਇੱਕ ਹਜ਼ਾਰ ਹੋਰ ਸਤਾਰਾਂ ਹਜ਼ਾਰ ਦੀ ਜੱਸ ਨੂੰ ਦੇਣੀ। ਫਿਰ
ਹਾਂ, ਸਤਾਰਾਂ
ਅੱਛਾ, ਸਤਾਰਾਂ ਹੀ।
ਪੰਜ ਸੌ ਕਰ ਦਾਂਗੇ, ਸਾਢੇ ਸੋਲਾਂ ਹਜ਼ਾਰ ਦੀ ਗਾਂ ਦੇ ਦਾਂਗੇ।
ਸਾਢੇ ਸੋਲਾਂ ਹਜ਼ਾਰ ਦੀ ਗਾ ਦੇਵਾਂਗੇ ਵੀ ਭਾਜੀ। ਇਹ ਚੀਜ਼ਾਂ ਮਿਲਣੀਆਂ ਨਹੀਂ, ਬਟਾਰਿਓਂ ਮਿਲਣੀਆਂ ਜੀ।
ਤੇ ਦੁੱਧ ਸੱਤ ਕਿਲੋ ਚਵਾ ਦੋਗੇ?
ਸੱਤ ਕਿਲੋ ਮਿਣ ਕੇ ਦੇਵਾਂਗੇ ਵੀਰ ਜੀ, ਕੋਈ ਦੋ ਟਾਈਮ ਵੀ ਲੀਟਰ ਲੈ ਆਵੇ ਆਪਣਾ, ਜਿੱਦਾਂ ਮਰਜ਼ੀ ਤਸੱਲੀ ਕਰਕੇ ਭਾਜੀ ਖੜੇ ਦੇ।
ਤੇ ਆ ਜਿਹੜੀ ਗਾਂ ਜੇ?
ਆਹ ਪਹਿਲਾਂ ਮੱਛੀ ਭਾਈ ਛੇ ਦੰਦ ਮੂੰਹ ਦੇ,
ਛੇ ਦੰਦ ਮੂੰਹ ਆ ਵੀ ਭਾਜੀ,
ਅੱਛਾ
ਥੋੜਾ ਪਹਿਲਾਂ ਸੂਬੀ ਮੱਛੀ ਏ।
ਵੀਹ ਦਿਨ ਪਹਿਲਾਂ ਸੂਬੀ, ਮੂੰਹ ਪੁੱਟ ਕੇ ਵਿਖਾ ਦਿੰਦੇ ਆ।
ਅੱਛਾ,
ਹਾਂਜੀ ਹਾਂਜੀ
ਖੱਟੀ ਬੋਲੀ ਹੋਊਗੀ, ਛੇ ਕਿਲੋ ਪੰਜ ਕਿਲੋ ਕਰਕੇ ਦੇਵਾਂਗੇ ਇਹਨੂੰ।
ਕਿੰਨਾ ਚਿਰ ਹੋਇਆ ਸੂਈ ਨੂੰ?
ਅੱਜ ਆ ਦਸ ਬਾਰਾਂ ਦਿਨ ਹੋ ਗਏ ਭਾਜੀ ਬੱਸ ਅੱਡੇ ਨੂੰ।
ਅੱਛਾ, ਬੱਚਾ
ਹਾਂਜੀ, ਮੈਲਾ
ਹਾਂਜੀ, ਮੈਲਾ ਮੂਲਾ ਮਾਰਨ ਦੀ
ਪਹਿਲਾਂ ਸੂਪੀ ਆ ਨਾ, ਹੁਣ ਪੰਜ ਕੁ ਕਿਲੋ ਹੀ ਆ।
ਪਹਿਲਾਂ ਸੂਬੀ ਆ ਭਾਜੀ। ਹਾਂ, ਪੰਜ ਕਿਲੋ ਭਾਜੀ, ਮੂੰਹ ਪੁੱਟ ਕੇ ਹੋਣਾ, ਛੇ ਦੰਦ, ਵੇਖੋ ਫੇਸ ਕੁਆਲਿਟੀ। ਬੱਚਾ ਨੁਗਰੀ ਘੋੜੀ ਯਾਰ ਆ ਵੇਲੋ ਵੀਰ ਜੀ, ਤੇ ਸਾਈਡਾਂ
ਠੀਕ ਦੇਖ।
ਠੀਕ ਹੈ, ਠੀਕ ਹੈ, ਛਿੱਗੀ ਦੇ ਬਰਾਬਰ ਦਾ ਹੀ ਕਰਨਾ।
ਦੀਆਂ ਕੰਨਿਆਂ ਖਲੋਤੀਆਂ ਜੀ, ਛਿੱਗੀ ਆ ਬੱਚੀ।
ਹਾਂਜੀ ਹਾਂਜੀ, ਛਿੱਗੀ ਦੇ ਬਰਾਬਰ ਖਾਣ ਦੀ। ਪਹਿਲਾਂ ਮੱਛੀ ਪਹਿਲਾ ਸੂਆ ਭਾਈ ਭੁੱਲੂ।
ਆਂਡੇ ਵਰਗੀ ਚਿੱਟੀ ਯਾਰ ਵੀ ਭਾਜੀ, ਉਦਾਂ ਜਾਪਦੀ, ਥਣ ਬਹੁਤ ਸੋਹਣੇ ਆ,
ਠੰਡੀ ਵੀਲ ਬੜੀ ਭਾਜੀ, ਇਦਾਂ ਬੈਠੇ ਰਹੋ ਭਾਵੇਂ ਥੱਲੇ।
ਬਾਕੀ ਤੁਸੀਂ ਆਪਣੀ ਸਮਝ ਕਰਨੀ ਆ।
ਆ ਲਓ ਲਓ, ਉਹਦਾ ਡਰਦੀ ਆ।
ਉਦਾਂ ਡਰਦੀ ਆ ਭਾਜੀ।
ਠੀਕ ਹੈ ਜੀ,
ਇਹ ਕਿਤੇ ਕਬੂਤਰੀ ਵਰਗੀ ਵੇਖੋ।
ਚਲੋ ਲੈ ਜਿਓ ਜੀ, ਲੈ ਜਾਓ, ਬੰਦ ਹੋ ਜੀ।
ਮੰਨਦੇ ਪੁੱਤ ਓਏ,
ਬਾਕੀ ਚਲੋ ਥਣ ਵੀ ਹੱਥ 'ਚ ਆਉਣ ਵਾਲਾ ਵਾ।
ਬਹੁਤ ਚੰਗੀ ਆ ਭਾਜੀ ਚਵਾਈ। ਇਹ ਭਾ ਨਹੀਂ ਭਾਜੀ ਕੁਛ, ਜਿਹੜੇ ਭਾ ਆਪਾਂ ਮਾਲ ਬਾਹਰੋਂ ਲੈਣ ਦੇ ਉਹ ਭਾਅ ਨਾਲ ਭਾਜੀ ਦੇਈ ਜਾਣਾ ਵਾ।
ਤੇ ਇਹਦਾ ਮੁੱਲ ਫਿਰ
ਇਹਦਾ ਪੰਜੀ ਹਜ਼ਾਰ ਕਰ ਲਈਏ ਭਾਜੀ।
ਤੁਸੀਂ ਦੱਸ ਦਿਓ ਵੱਡੇ ਭਾਜੀ, ਦੇ ਦਈਏ ਪੰਜੀ ਦੇ ਵੀ ਆਪਾਂ ਸਰਕਾਰੀ ਵੱਡੇ ਸਰਕਾਰੀ ਬਾ ਕਿੰਨੇ ਦੇ ਦਈਏ ਵੱਡੇ ਭਾਜੀ?
ਕਿੰਨਾ ਕਰਨਾ ਜੀ ਮੁੱਲ ਇਹਦਾ? ਨਹੀਂ, ਪੰਜੀ ਦੀ ਨਹੀਂ ਜਾਣੀ ਇਹ। ਵੀਹ ਚੋਂ ਕਿੰਨੀ ਛੋਟ ਕਰੋਗੇ?
ਤੁਸੀਂ ਕਰਾ ਲਓ ਭਾਜੀ ਜਿੰਨੀ ਦੋ
ਆਪ ਹੀ ਕਰ ਦਿਓ।
ਦੋ ਹਜ਼ਾਰ
ਹਜ਼ਾਰ ਛੱਡ ਅਠਾਰਾਂ ਹਜ਼ਾਰ ਦੇ ਵਿੱਚ ਦੇ
ਅੱਛਾ, ਅਠਾਰਾਂ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਕਰ ਦਈਏ ਤੇ ਫਿਰ ਮੌਕੇ ਤੇ ਘੜੀ ਪਿੱਛੋਂ ਕੀ ਕਸਾਈ ਕਰਨੀ। ਜੇ ਅੱਠ ਨੂੰ ਸੋਲਾਂ ਹਜ਼ਾਰ ਦੀ ਦੇਣੀ ਭਾਜੀ, ਦੋ ਸੌ ਛੋੜ,
ਅੱਛਾ ਅੱਛਾ,
ਜੱਸ ਨੂੰ ਪੰਦਰਾਂ ਦੀ ਦੇਣੀ ਮੱਛੀ ਭਾਜੀ ਏ।
ਪੰਦਰਾਂ ਹਜ਼ਾਰ ਤੋਂ ਛੋੜ ਹੀ ਦੋ ਸੌ ਨਹੀਂ ਭਾਜੀ,
ਪੰਦਰਾਂ ਹਜ਼ਾਰ ਛੋੜ ਛਾੜ ਕਰ, ਪੰਜ ਸੌ ਛੋੜ, ਸਾਢੇ ਚੌਦਾਂ ਦੀ,
ਪੰਦਰਾਂ ਹਜ਼ਾਰ।
ਸਾਢੇ ਚੌਦਾਂ ਦੀ।
ਠੀਕ ਹੈ ਜੀ।
ਸਾਢੇ ਚੌਦਾਂ ਹਜ਼ਾਰ ਦੀ ਮੱਛੀ ਦੇਣਾ। ਪਹਿਲਾ ਸੂਆ ਵੇਖੋ,
ਤੇ
ਹਾਂ ਥੋੜ ਭਾਜੀ ਬੜੇ ਲਾਗੋਂ ਵਿਖਾਲ ਦੋ, ਡਰਦੀ ਆ ਵੱਛੀ, ਇਹੋ
ਥਾਣ ਵਿਖਾ ਲਓ ਮੱਛੀ ਦਾ।
ਆਹ ਥਾਣੇ ਤੇ ਦੇਖ ਸਕਦੇ।
ਜਿਹੀ ਨਹੀਂ ਕੋਈ ਗੱਲ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂਜੀ,
ਤੇ ਹੁਣ ਆ ਜਿਹੜੀ ਜੇ
ਇਹ ਭਾਈ ਸੂਈ ਜਾਂ ਮਹੀਨੇ ਵਾਲੇ ਕੋਈ ਸਵਾ ਮਹੀਨੇ ਵਾਲੇ ਮੱਛੀ ਮਗਰ ਦੇ।
ਵੱਛੀ ਮਗਰ ਦੇ।
ਉੱਚਾ ਬੱਚਾ ਆ, ਚਲੋ ਵੱਧ ਚਿਰ ਦੇ।
ਹਾਂਜੀ, ਵੱਛੀ ਆ ਭਾਜੀ।
ਅੱਛਾ, ਆਹ ਉੱਚਾ ਬੱਚਾ ਜੇ ਇਹਦਾ।
ਹਾਂਜੀ,
ਦੁੱਧ?
ਦੁੱਧ ਭਾਈ ਨੌ ਕਿਲੋ ਅੱਠ ਕਿਲੋ ਕਰਕੇ ਦਵਾਂਗੇ।
ਅੱਠ ਕਿਲੋ ਦੀ ਗਰੰਟੀ ਆ। ਵੇਖਿਓ ਵੱਡੇ ਭਾਜੀ, ਆ ਲਓ
ਅੱਛਾ,
ਖਾ ਜਵਾਬ ਖਾਲ ਮੱਛੀ ਦਾ
ਲਓ ਭਾਜੀ, ਇਹ ਬਟਾਰੀਆਂ ਮਿਲਣੀਆਂ, ਵੇਖੋ ਇੱਧਰ ਚਵਾ ਤੇ ਪਸਮਾ ਤੇ ਮੁੱਲ ਵੇਖਿਓ ਸਾਡੇ ਕੀ ਆ, ਛੋਟੇ ਛੋਟੇ ਭਾਅ ਹੋਣ ਡੇ ਆ।
ਠੀਕ ਹੈ ਜੀ। ਚਲੋ
ਹੋਰ ਪੁੱਤ ਵੱਛੀ,
ਠੀਕ ਹੈ,
ਵੇਖੋ ਭਾਜੀ।
ਵੱਛੀ ਵਾਲੀ ਗਾਂ ਬਹੁਤ ਘੱਟ ਲੱਭਦੀ ਭਾਜੀ, ਬੜੇ ਭੈਣ ਭਰਾ ਮੰਗਦੇ ਆ।
ਠੀਕ ਹੈ।
ਹਾਂਜੀ
ਅੱਠ ਕਿਲੋ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲੋਂ।
ਹਾਂਜੀ,
ਬਾਕੀ ਦੁੱਧ ਤੁਸੀਂ ਆਪਣਾ ਆਪ ਚਵਾਈ ਕਰਕੇ ਖੜਨਾ।
ਅਰੇ ਭਾਈ ਦੁਪਹਿਰ ਟਾਈਮ, ਦੁਪਹਿਰ ਦਾ ਵਾ ਵੇਲਾ ਵੀਡੀਓ ਬਣਾਉਣ ਦਾ। ਸ਼ਾਮਾਂ ਨੂੰ ਵੇਖੋ ਚੱਡੇ ਕਿੱਥੇ ਬਣਾਉਂਦੀਆਂ ਇਹ।
ਠੀਕ ਹੈ,
ਇਹ ਬਾਰਾਂ ਵਜੇ ਦਾ ਟਾਈਮ ਹੈ ਭਾਈ ਵੀਡੀਓ ਬਣਾਉਣ ਦਾ।
ਤੇ ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਦੱਸਦੇ ਆ, ਵੇਖ ਲਓ ਭਾਜੀ, ਟਾਈਮ ਦੁਪਹਿਰ ਦਾ ਜੇ ਬਾਰਾਂ ਵੱਜ ਕੇ ਤੇ ਪੰਦਰਾਂ ਮਿੰਟ ਹੋਏ ਆ।
ਹਾਂਜੀ
ਹਾਂਜੀ ਹਾਂਜੀ, ਇਹਨਾਂ
ਇਹ ਨਾ ਕੋਈ ਵੀਰ ਕਵੇ ਵੀ
ਹਾਂਜੀ ਹਾਂਜੀ
ਕੋਈ ਆਖੇ ਸ਼ਾਮਾਂ ਦੇ ਵੇਲੇ ਬਣਾਉਣ ਦੇ ਸ਼ਾਇਦ ਥੱਲੇ ਤੋਂ।
ਸ਼ਾਮਾਂ ਨੂੰ ਥੋੜੀਆਂ ਜੇ, ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋਏ, ਦੁਪਹਿਰ ਦਾ ਟਾਈਮ ਆ।
ਠੀਕ ਹੈ।
ਹਾਂਜੀ ਹਾਂਜੀ,
ਹਾਂਜੀ,
ਤੇ ਕਿੰਨੇ ਦੀ ਦੇਣੀ ਹੈ?
ਯਾਰ ਭਾਜੀ ਇਹ ਪੱਕੇ ਤੇ ਫਿਰ ਤੇ ਮੌਕੇ ਪੈਂਤੀ ਹਜ਼ਾਰ ਕਰ ਲੈਂਦੇ,
ਤੁਸੀਂ ਦੱਸ ਦਿਓ ਭਾਜੀ ਕਿੰਨੇ ਦੇ ਦਈਏ ਹੁਣ?
ਆ ਵੀ
ਹੁਣ ਤੀਹ ਦੀ ਦੇ ਦਈਏ,
ਤੀਹ ਦੀ
ਨਹੀਂ, ਤੀਹ ਦੀ ਨਹੀਂ ਜਾਣੀ ਇਹ।
ਦੋ ਹਜ਼ਾਰ ਛੋਟ ਅਠਾਈ ਦੀ ਦੇ ਦਈਏ,
ਕਿੰਨੇ ਦੇ ਦਈਏ?
ਦੋ ਨਾ ਛੱਡੋ, ਪੰਜ ਹੀ ਛੱਡੋ।
ਪੰਜੀ ਹਜ਼ਾਰ
ਪੰਜੀ ਦੀ ਹੋਰ
ਹਾਂਜੀ।
ਧੱਕਾ ਦਾ ਭਾਜੀ,
ਕਰ ਦਈਏ ਥੋੜਾ ਬਹੁਤ,
ਕਿੰਨਾ ਫਿਰ?
ਦੋ ਹਜ਼ਾਰ ਹੀ ਹੋਰ ਭਾਜੀ,
ਤੇਈ ਦੀ
ਤੇਈ ਹਜ਼ਾਰ ਦੀ?
ਤੇਈ ਹਜ਼ਾਰ ਦੀ। ਹਾਂਜੀ
ਕੋਈ ਨਹੀਂ, ਕਰਾ ਲਓ ਥੋੜੀ ਬਹੁਤ।
ਬਾਈ ਦੀ? ਬਾਈ ਹਜ਼ਾਰ।
ਹਾਂਜੀ, ਦੇ ਦਾਂਗੇ,
ਦੇ ਦਾਂਗੇ ਭਾਜੀ,
ਅੱਛਾ,
ਦੋ ਸੌ ਛੋਟ ਹੀ ਹੋਣੀ ਤੇਈ ਦੀ।
ਪੰਜ ਸੌ ਛੋੜ ਸਾਢੇ ਇੱਕੀ ਦੀ,
ਠੀਕ ਹੈ ਜੀ।
ਪੰਜ ਸੌ ਹੀ ਕਰਦਾ ਬੰਦਾ ਸਾਡਾ ਹੁਣ, ਅੱਗੇ ਪੰਜ ਪੰਜ ਕਰਕੇ ਹੁਣ ਪੰਜ ਸੌ ਕਰਦਾ ਜੀ। ਛੋਟੇ ਛੋਟੇ
ਠੀਕ ਹੈ ਜੀ।
ਸਾਢੇ ਇੱਕੀ ਹਜ਼ਾਰ ਦੀ ਗਾਂ ਦੇ
ਭਾ ਭਾਜੀ। ਹਾਂਜੀ,
ਠੀਕ।
ਦਾਂਗੇ ਭਾਜੀ।
ਸਾਡੇ ਕੀ ਦੇ ਦਾਂਗੇ ਵੱਡੇ ਭਾਜੀ, ਗੱਲ ਹੀ ਕੋਈ ਨਹੀਂ ਆ।
ਆਹ ਵੀ
ਤੇ ਆਹ ਜਿਹੜੀ ਗਾਂ ਜੀ?
ਇਹ ਵੀਰ ਜੀ ਤੋਕੜ ਵਾ।
ਤੋਕੜ ਦੇ ਭਾਜੀ।
ਅੱਛਾ,
ਹਾਂਜੀ,
ਹਾਂਜੀ ਹਾਂਜੀ,
ਇਹਦੇ ਵੀ ਥਣ ਦੇਖ ਸਕਦੇ ਜੀ ਆਹ ਦੇ। ਇਹਦੇ ਕੋਲ ਦੁੱਧ?
ਦੁੱਧ ਭਾਈ ਸੱਤ ਕਿਲੋ ਛੇ ਕਿਲੋ ਕਰਕੇ ਦਵਾਂਗੇ।
ਛੇ ਕਿਲੋ ਦੀ ਭਾਜੀ ਗਰੰਟੀ ਆ।
ਅੱਛਾ,
ਹਾਂਜੀ
ਜਵਾਬ ਸਮਾਬ ਇੱਕ ਨੰਬਰ ਹੋਊਗਾ ਇਹਦਾ ਹਜ਼ਾਰ ਰੁਪਏ ਭਾਜੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ,
ਤੋਰ ਦੋ ਫਿਰ।
ਦੇਖੋ ਭਾਜੀ, ਤੇ ਮੁੱਲ ਨਹੀਂ ਕਰਨਾ ਕਰਨਾ ਭਾਜੀ ਆਪਾਂ
ਛੋਟੇ ਛੋਟੇ ਭਾਅ ਹੀ ਹੋਣੇ ਭਾਜੀ ਬਟਾਰੂ ਹੋਏ।
ਛੋਟੇ ਛੋਟੇ ਭਾ ਬਸ ਭਾਜੀ। ਇਹਦਾ ਭਾਈ ਬੱਚਾ ਉੱਚਾ ਸੀ, ਇਹਦਾ ਮਗਰਲੇ ਘਰ ਬੱਚਾ ਛੱਡ ਆਏ ਅਸੀਂ।
ਅੱਛਾ, ਠੀਕ ਆ।
ਹਾਂਜੀ ਬੱਚਾ ਸੀ ਇਹਦੇ ਮਗਰ, ਬੱਚਾ ਲਿਆਏ ਨਹੀਂ ਜੇ। ਕੋਈ
ਠੀਕ ਆ।
ਉਹ ਤਿੰਨਾਂ ਮਹੀਨੇ ਦਾ ਭਾਜੀ, ਮੈਂ ਕਿਹਾ ਬੰਨਣ ਛੱਡਣ ਨਹੀਂ ਮਾਣਦੇ ਉਹਦਾ।
ਵੀਰ ਭਰਾ
ਪੰਜ ਛੇ ਮਹੀਨਿਆਂ ਦਾ ਬੱਚਾ ਸੀ ਇਹਦੇ ਮਗਰ ਕਹਿੰਦੇ।
ਕੋਈ ਵੀਰ ਭਰਾ ਜੇ ਫੋਟੋ ਮੰਗੋ, ਫੋਟੋ ਮੰਗਾ ਦਾਂਗੇ ਮਗਰਲੇ ਘਰੋਂ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਸੱਤ ਕਿਲੋ ਛੇ ਕਿਲੋ ਕਰਕੇ ਦਵਾਂਗੇ।
ਸੱਤ ਕਿਲੋ ਵੀਰੇ, ਛੇ ਕਿਲੋ ਦੀ ਗਰੰਟੀ ਆ ਭਾਜੀ। ਜਵਾਬ ਸਮਾ ਇੱਕ ਨੰਬਰ ਹੋਊਗਾ ਵੀਰ ਜੀ, ਰੱਸੀ ਪਾ ਕੇ ਚੋਣੀ ਏ।
ਤੇ ਇਹਦਾ ਮੁੱਲ
ਤੁਸੀਂ ਦੱਸ ਦਿਓ ਭਾਜੀ।
ਖਾਲੀ ਅਠਾਰਾਂ ਹਜ਼ਾਰ ਰੁਪਈਆ ਦਾ।
ਕਰ ਦੋ ਕੋਈ।
ਹਾਂਜੀ, ਦੋ ਹਜ਼ਾਰ ਸੱਤ ਸੋਲਾਂ ਦੀ।
ਜੈਸ
ਪੰਦਰਾਂ ਦੀ।
ਹਾਂਜੀ,
ਜੈਸ ਨੂੰ ਚੌਦਾਂ ਦੀ,
ਪੰਦਰਾਂ ਦੀ।
ਚੌਦਾਂ ਦੀ ਦੇਣੀ ਭਾਜੀ, ਦੋ ਸੌ ਛੋਟ ਹੀ ਕਰਾ
ਅੱਛਾ, ਚੌਦਾਂ ਹੀ ਹੈ।
ਜੈਸ ਨੂੰ ਤੇਰਾਂ ਦੀ ਦੇਣੀ ਆ ਭਾਜੀ ਇਹ।
ਅੱਛਾ, ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ।
ਹਾਂਜੀ ਪੰਜ ਸੌ ਹੋਰ ਛੋੜ ਸਾਢੇ ਬਾਰਾਂ ਹਜ਼ਾਰ ਦੀ ਏ, ਸਾਢੇ ਬਾਰਾਂ ਹਜ਼ਾਰ ਦੀ ਗਾਂ ਦੇ ਦਾਂਗੇ ਭਾਜੀ ਇਹ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ
ਬਸ
ਬਾਕੀ ਭਾਜੀ
ਫਿਰ?
ਭਾਜੀ
ਆਪਣੀ ਹੱਥ ਜੋੜ ਕੇ ਬੇਨਤੀ ਹੈ, ਸੂਈਆਂ ਸਾਈਆਂ ਕੋਈ ਵੀ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਭਾਜੀ ਕਰਕੇ ਖੜੇ, ਨਾ ਤੁਹਾਨੂੰ ਲਾਮਾ ਦਵੇ ਨਾ ਸਾਨੂੰ ਦਵੇ। ਆਪਣੀਆਂ ਕਿਹੜੀਆਂ ਘਰ ਦੀਆਂ ਅੱਜ ਆਉਂਦੀਆਂ ਸਿਰ ਚੱਲ ਜਾਂਦੀਆਂ।
ਹਾਂਜੀ ਹਾਂਜੀ
ਇਹ ਦੋ ਟਾਈਮ ਚਲੇ ਗੇਟੋਂ ਬਾਹਰ ਵੀ ਕੋਈ ਗਰੰਟੀ ਨਹੀਂ,
ਹਾਂਜੀ, ਗੇਟੋਂ ਬਾਹਰ ਹੋ ਗਈ ਭਾਜੀ, ਮੁੜ ਕੇ ਆਪਣੀ ਕੋਈ ਗਰੰਟੀ। ਆਨਲਾਈਨ ਭੈਣ ਭਰਾ ਮੰਗਾਊਗਾ, ਦੋਵਾਂ ਟਾਈਮਾਂ ਦੀ ਆਪਣੀ ਗਰੰਟੀ ਜੀ।
ਫਿਰ ਦੋ ਡੰਗਾਂ ਦੀ ਗਰੰਟੀ।
ਠੀਕ ਹੈ ਜੀ।
ਹਾਂਜੀ ਭਾਜੀ।
ਹਾਂਜੀ ਹਾਂਜੀ
ਤੇ ਬਾਕੀ ਤਸੱਲੀ ਇੱਥੋਂ ਹੀ ਕਰਕੇ ਖੜੋ, ਆਪਣੀ ਸਮਝਣਾ ਤੇ।
ਹਾਂਜੀ ਵੀਰ ਜੀ, ਆਪਾਂ ਵੇਲੋ ਭਾਜੀ ਪੱਠਾ ਵੀ ਪਾਇਆ ਜੇ, ਨਵਾਲੀਆਂ ਵੀ ਧਵਾਲੀਆਂ ਵੀ, ਪੱਖੇ ਵੀ ਉੱਤੇ ਚੱਲਣ ਡੇ ਜੇ, ਆਪ ਅਸੀਂ
ਵੇਖੋ ਭਾਜੀ।
ਹਾਂਜੀ,
ਲਿਬੜੇ ਤੇ ਬੜੇ। ਇਹ ਨਹੀਂ ਕੋਈ ਭੈਣ ਭਰਾ ਖੜ ਕੇ ਇਹਨਾਂ ਨੂੰ ਬੰਨ ਕੇ ਤੇ ਆਪ ਏਸੀ ਛੱਡ ਕੇ ਸੁੱਤਾ ਰਵੇ, ਫਿਰ ਤੇ ਨਹੀਂ ਭਾਈ ਇਹਨਾਂ ਨੂੰ ਦੁੱਧ ਬਣਾਉਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਬਾਕੀ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਦੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਵੇਖ ਚਾਖ ਕੇ ਖੜੇ ਜੀ।
ਤਸੱਲੀ ਕਰਕੇ ਮੇਰਾ ਵੀਰ ਖੜੇ ਵੀਰ ਜੀ, ਜਿੰਨੇ ਵੀ ਖੜਨੀ ਹੈ। ਹਾਂਜੀ।